ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਜੋ ਵੀ ਲੋਕ ਸਿੱਖ ਧਰਮ ਦੇ ਨਾਲ ਵਿਰੋਧ ਕਰਦੇ ਨੇ, ਸਿੱਖ ਗੁਰੂਆਂ ਬਾਰੇ ਗਲਤ ਬੋਲਦੇ ਨੇ, ਪਹਿਲਾਂ ਵੀ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ, ਪਰ ਦੋਸਤੋ ਜੋ sgpc ਹੈ ਉਹ ਚੁੱਪ ਹੈ। ਹੁਣ ਦੋਸਤੋ ਅਜਿਹੀਆਂ ਕਿਤਾਬਾਂ ਛਪਾਈਆਂ ਜਾ ਰਹੀਆਂ ਨੇ ਜਿਸ ਵਿੱਚ ਦੋਸਤੋ ਸਿੱਖ ਗੁਰੂਆਂ ਬਾਰੇ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਦੋਸਤੋ ਇਸ ਦੇ ਸੰਬੰਧ ਵਿੱਚ sgpc ਚੁੱਪ ਹੈ। ਪਤਾ ਨਹੀਂ ਕਿਉਂ ਦੋਸਤੋ sgpc ਇਸ ਉੱਪਰ ਕੋਈ ਵੀ ਐਕਸ਼ਨ ਨਹੀਂ ਲੈ ਰਹੀ। ਕਿਵੇਂ ਦੋਸਤੋ ਸਿੱਖ ਗੁਰੂਆਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉਹਨਾਂ ਬਾਰੇ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ ਪਹਿਲਾਂ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਹੀ ਅੰਦਰਲੇ ਵਲਵਲੇ ਜਿਹੜੇ ਨੇ, ਜੋ ਵਿਚਾਰ ਨੇ, ਉਹ ਸਾਂਝੇ ਕੀਤੇ ਨੇ। ਔਰ ਮੈਂ ਬੇਨਤੀ ਕਰਾਂ ਕਿ ਜਿਸ ਤਰ੍ਹਾਂ ਅੱਜ ਸਿੱਖ ਕੌਮ ਦੀ ਜੋ ਦੁਰਦਸ਼ਾ ਹੋ ਰਹੀ ਹੈ, ਜਿੰਨੇ ਨਿਵਾਣ ਨੂੰ ਅਸੀਂ ਚਲੇ ਗਏ ਹਾਂ, ਬਹੁਤ ਸਾਡੇ ਮਸਲੇ ਨੇ। ਕੌਮ ਜਿਹੜੇ ਸਾਡੇ ਕੌਮੀ ਯੋਧੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ ਜਾਂ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਚੋਰੀ ਦੀ ਗੱਲ ਹੈ ਜਾਂ ਇੱਥੇ ਸੁਪਰੀਮ ਕੋਰਟ ਦੇ ਜੱਜਾਂ ਦੀ ਗੱਲ ਜਾਂ ਹੋਰ ਜਿੰਨੀਆਂ ਵੀ ਗੱਲਾਂ ਚੱਲ ਰਹੀਆਂ ਨੇ, ਬਹੁਤ ਮਸਲੇ ਥੋੜੇ ਨਹੀਂ। ਲੇਕਿਨ ਇੱਕ ਬੇਨਤੀ ਹੈ ਕਿ ਜੇਕਰ ਸ਼੍ਰੋਮਣੀ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੂਸਰਾ ਪੰਜਾਬ ਸਕੂਲ ਸਿੱਖਿਆ ਵਿਭਾਗ, ਪੰਜਾਬ ਸਿੱਖ ਕੌਮ ਦਾ ਧੁਰਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਨੁਮਾਇੰਦਾ ਜਮਾਤ, ਜਿਹਨੇ ਗੁਰੂ ਕੀ ਗੋਲਕ ਦੇ ਨਾਲ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ, ਉਹਦੇ ਵੱਲੋਂ ਕੀ ਕੀਤਾ ਗਿਆ? ਇੱਕ ਕਿਤਾਬ ਨਹੀਂ, ਕਿੰਨੀਆਂ ਕਿਤਾਬਾਂ ਨੇ। ਆ ਉਹ ਕਿਤਾਬ ਹੈ ਜਿਸ ਕਿਤਾਬ ਦਾ ਨਾਮ ਸਿੱਖ ਇਤਿਹਾਸ ਔਰ ਸੱਤ ਸੌ ਬਾਈ ਪੰਨਿਆਂ ਦੀ ਆ, ਲੇਖਕ ਕੋਈ ਨਹੀਂ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਆ, ਜਿਹ 'ਚ ਇੰਨੀ ਮਾੜੀ ਸ਼ਬਦਾਵਲੀ ਲਿਖੀ ਹੈ ਕਿ ਜੋ ਮੈਂ ਬੋਲ ਨਹੀਂ ਸਕਦਾ। ਜੇ ਕਿਸੇ ਨੇ ਜਿਹਨੂੰ ਨਹੀਂ ਪਤਾ, ਬਹੁਤ ਸਾਰੇ ਲੋਕ ਉਹ ਨੇ ਜਿਨ੍ਹਾਂ ਨੂੰ ਅਜੇ ਤੱਕ ਇਹ ਪਤਾ ਹੀ ਨਹੀਂ ਵੀ ਇਸ ਕਿਤਾਬ 'ਚ ਲਿਖਿਆ ਕੀ ਹੈ। ਐਡੀ ਮਾੜੀ ਸ਼ਬਦਾਵਲੀ ਲਿਖੇ ਸ਼੍ਰੋਮਣੀ ਕਮੇਟੀ, ਉੱਤੇ ਹੋਵੇ ਕੇਸ ਤੇ ਸ਼੍ਰੋਮਣੀ ਕਮੇਟੀ ਅਦਾਲਤ 'ਚ ਆ ਕੇ ਜਵਾਬ ਦੇਵੇ ਕਿ ਇਸ ਕਿਤਾਬ ਨੂੰ ਪਬਲਿਸ਼ ਹੋਈ ਨੂੰ ਛੇ ਸਾਲ ਹੋ ਗਏ ਆ, ਇੱਥੇ ਕੋਈ ਕੇਸ ਨਹੀਂ ਬਣਦਾ, ਤੇ ਉਹ ਕੇਸ ਹੋ ਜੇ ਖਾਰਜ ਤੇ ਸਾਡੇ ਕਿਤੇ ਪਸੀਨਾ ਹੀ ਨਾ ਆਵੇ।
ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਜੋ ਹਰ ਮਹੀਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਬਲਿਸ਼ ਹੁੰਦਾ ਹੈ, ਇਹ ਦਸੰਬਰ ਦੋ ਹਜ਼ਾਰ ਤੇਰਾਂ ਦਾ ਹੈ ਔਰ ਇਹਦੇ ਵਿੱਚ ਚਾਰੋਂ ਸਾਹਿਬਜ਼ਾਦਿਆਂ ਦੀਆਂ ਕੇਸਾਂ ਦੀ ਕਟਿੰਗ ਤੇ ਸਿਰਾਂ ਤੇ ਟੋਪੀਆਂ। ਅੱਜ ਤੱਕ ਇਸ ਤੇ ਹੁਣ ਤੱਕ ਇਹ ਦੱਸੋ ਵੀ ਕੌਮ ਨੇ ਕੀ ਕੀਤਾ ਹੈ? ਇੱਥੇ ਸਾਡੇ ਫਰਜ਼ ਕੀ ਬਣਦੇ ਸੀ, ਜ਼ਿੰਮੇਵਾਰੀਆਂ ਕੀ ਬਣਦੀਆਂ, ਕੀ ਅਸੀਂ ਪੁੱਛਿਆ? ਇਹਨਾਂ ਦੇ ਪਿੱਛੇ ਕੌਣ ਹੈ? ਜੇ ਮੈਂ ਡਿਟੇਲ 'ਚ ਜਾਵਾਂ ਤਾਂ ਸਮਾਂ ਬਹੁਤ ਲੱਗੇਗਾ, ਪਰ ਮੈਂ ਸਿਰਫ ਇਸ਼ਾਰੇ ਮਾਤਰ, ਮਨ 'ਚ ਜੋ ਦਰਦ ਬੜੇ ਸਾਲਾਂ ਤੋਂ ਕੋਰਟਾਂ ਕਚਹਿਰੀਆਂ 'ਚ ਲੈ ਕੇ ਗਏ ਆ, ਬਾਕੀ ਬਹੁਤ ਥਾਵਾਂ ਤੇ ਲੈ ਗਏ ਆ, ਵੱਖ-ਵੱਖ ਸੂਬਿਆਂ 'ਚ ਗਏ ਆ, ਪਰ ਅੱਜ ਤੱਕ ਜਿਹੜੀ ਗੱਲ ਬਣਨੀ ਚਾਹੀਦੀ ਸੀ ਉਹ ਨਹੀਂ ਬਣੀ। ਸੋ ਆ ਉਹ ਪੈਫਲੇਟ ਨੇ ਜਿਹੜੇ ਨਾਗਪੁਰ ਤੋਂ ਪਬਲਿਸ਼ ਹੁੰਦੇ ਨੇ, ਜਿਨ੍ਹਾਂ ਪੈਫਲੇਟਾਂ ਨੇ ਕਾਰਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਤਾਬਾਂ ਪਬਲਿਸ਼ ਕੀਤੀਆਂ ਨੇ। ਇਹ 'ਚ ਆ ਫੋਟੋ ਤੁਸੀਂ ਦੇਖ ਰਹੇ ਹੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਔਰ ਪਬਲਿਸ਼ ਹੋਇਆ ਨਾਗਪੁਰ ਤੋਂ। ਇਹਦੇ ਵਿੱਚ ਲਿਖਿਆ ਕਿ ਗੁਰੂ ਸਾਹਿਬ ਨੇ ਜੋ ਇਹ ਕੁਰਬਾਨੀ ਕੀਤੀ, ਹੁਣ ਵੀ ਆ ਵੀਰ ਬਾਲ ਦੀ ਗੱਲ ਚੱਲ ਰਹੀ ਆ, ਤੇ ਰਾਸ਼ਟਰ ਵਾਸਤੇ ਕੁਰਬਾਨੀ ਦੀ ਗੱਲ ਕੀਤੀ ਹੈ। ਕੀ ਗੁਰੂ ਗੋਬਿੰਦ ਸਿੰਘ ਜੀ ਰਾਸ਼ਟਰ ਵਾਸਤੇ ਕੁਰਬਾਨ ਹੋਏ? ਸਰਬੰਸ ਰਾਸ਼ਟਰ ਵਾਸਤੇ ਕੁਰਬਾਨ ਕੀਤਾ ਕਿ ਜ਼ੁਲਮ ਦੇ ਖਿਲਾਫ ਕੀਤਾ? ਜੋ ਸਾਡਾ ਕਹਿਣਾ ਬਣਦਾ ਸੀ, ਜੋ ਸਾਡਾ ਫਰਜ਼ ਬਣਦਾ ਸੀ, ਉਹ ਨਹੀਂ ਕਰ ਸਕੇ, ਪਰ ਜਿਨ੍ਹਾਂ ਨੇ ਇਹ ਗੱਲ ਮਨਾਉਣੀ ਸੀ ਉਹ ਤਾਂ ਉਹਨਾਂ ਦੇ ਨਾਲ ਰਲ ਗਏ। ਅਸੀਂ ਇਹ ਗੱਲਾਂ ਬਹੁਤ ਕਰਦੇ ਹਾਂ, ਬਹੁਤ ਮਨ 'ਚ ਦਰਦ ਨੇ, ਦੁੱਖ ਨੇ। ਮੈਂ ਇੱਕ ਬੇਨਤੀ ਕਰਾਂਗਾ ਕਿ ਜਦੋਂ ਪੰਜਾਬ ਸਕੂਲ ਸਿੱਖਿਆ ਵਿਭਾਗ ਅੱਗੇ ਸਾਡਾ ਧਰਨਾ ਚੱਲ ਰਿਹਾ ਸੀ ਤੇ ਭਾਈ ਗੁਰਨੇਕ ਸਿੰਘ ਜੀ ਬੈਠੇ ਨੇ, ਭਾਈ ਬਲਕਾਰ ਸਿੰਘ ਜੀ ਬੈਠੇ ਨੇ, ਉਦੋਂ ਵੀ ਇਹਨਾਂ ਨਾਲ ਗੱਲ ਚੱਲਦੀ ਸੀ ਭਈ ਇਹ ਜਿਹੜਾ ਆਉਣ ਵਾਲਾ ਸਮਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਲੈਕਸ਼ਨ ਆਉਣੀ ਆ, ਕਿਉਂਕਿ ਇਸ ਇਲੈਕਸ਼ਨ ਦੇ ਸਬੰਧ ਵਿੱਚ ਹਾਈ ਕੋਰਟ 'ਚ ਵੀ ਕੇਸ ਕੀਤੇ ਨੇ। ਔਰ ਇੱਕ ਗੱਲ ਮੈਂ ਬਾਜਵਾ ਸਾਹਿਬ ਮੈਂ ਉਦੋਂ ਵੀ ਦੱਸੀ ਸੀ, ਅੱਜ ਫਿਰ ਦੱਸਣੀ ਚਾਹੁੰਦਾ, ਇਹ ਪਤਾ ਨਹੀਂ ਅਜੇ ਇਲੈਕਸ਼ਨਾਂ ਨੂੰ ਇਹਨਾਂ ਨੇ ਕੀ ਕਰਨਾ ਤੇ ਕੀ ਨਹੀਂ, ਪਰ ਜੇ ਇਲੈਕਸ਼ਨਾਂ ਰੁਕਦੀਆਂ ਨੇ ਨਾ, ਜਿੱਥੇ ਅਸੀਂ ਲੜਨ ਦੀ ਤਿਆਰੀ ਕਰ ਰਹੇ ਹਾਂ ਨਾ, ਤੇ ਜੇ ਇਲੈਕਸ਼ਨਾਂ ਰੁਕਣ ਤੇ ਪੰਥ ਇਕੱਠਾ ਹੋ ਜਾਂਦਾ ਹੈ, ਤੇ ਫਿਰ ਅਸੀਂ ਐਸੀ ਸ਼ਕਤੀ ਤਿਆਰ ਕਰਕੇ ਜੇਕਰ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਸਕਦੇ ਹਾਂ, ਕਿਸਾਨ ਇਕੱਠੇ ਹੋ ਕੇ ਉਹ ਕਿਸਾਨੀ ਮੋਰਚੇ ਦੀਆਂ ਮੰਗਾਂ ਮਨਵਾ ਸਕਦੇ ਆ, ਤੇ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਉਹਨਾਂ ਨੂੰ ਦਿਸ ਪੈਂਦਾ ਕਿ ਜੇ ਸਾਡੇ ਜਿਹੜੇ ਯਾਨੀ ਤਲੇ ਚੱਟ ਉਹਨਾਂ ਨੇ ਉੱਥੇ ਨਹੀਂ ਆਉਣਾ ਤੇ ਪੰਥ ਆਏਗਾ, ਤੇ ਫਿਰ ਅਸੀਂ ਇਲੈਕਸ਼ਨ ਕਰਵਾ ਵੀ ਸਕਦੇ ਹਾਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਲੰਬੇ ਸਮੇਂ ਤੋਂ ਸਾਡੀ ਵਿਚਾਰ ਸੀ ਤੇ ਗੁਰੂ ਕਿਰਪਾ ਕਰ ਰਿਹਾ, ਤੇ ਇਹ ਜਿਹੜਾ ਉਪਰਾਲਾ ਅੱਜ ਇੱਥੇ ਕੀਤਾ, ਜਿਸ ਤਰ੍ਹਾਂ ਕਿ ਸਾਡੇ ਜਥੇਬੰਦੀ ਵੱਲੋਂ ਪਹਿਲਾਂ ਵੀ ਉੱਥੇ ਜਿਸ ਦਿਨ ਧਰਮਕੋਟ ਸੀ ਮੀਟਿੰਗ, ਉੱਥੇ ਵੀ ਸੈਂਕੜਿਆਂ ਦੇ ਹਿਸਾਬ ਨਾਲ ਗਏ ਸੀ, ਅੱਜ ਵੀ ਇੱਥੇ ਸਿੰਘ ਆਏ ਨੇ।
ਔਰ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜਾ ਪ੍ਰੋਗਰਾਮ ਬਣਾਇਆ ਕਿ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਕਰਕੇ ਤੇ ਫਿਰ ਆਖਰ ਵਿੱਚ ਰੈਲੀਆਂ ਕੀਤੀਆਂ ਜਾਣ, ਤੇ ਉਹਨਾਂ ਜਿਹੜੇ ਸਾਡੇ ਸੱਜਣ ਨੇ, ਸਾਨੂੰ ਕਿਸੇ ਦੇ ਤੇ ਪ੍ਰਥਾਇ ਕੋ ਬੋਲਣਾ ਨਹੀਂ ਚਾਹੀਦਾ, ਉਹਨਾਂ ਦੀ ਆਪਣੀ ਆਪਣੀ ਵਿਚਾਰ ਹੈ, ਪਰ ਅਸੀਂ ਉਹਨਾਂ ਦੇ ਕੋਲ ਜਦੋਂ ਜਾਣਾ, ਗਲ 'ਚ ਪੱਲਾ ਪਾ ਕੇ ਇਸ ਤਰੀਕੇ ਨਾਲ ਜਾਣਾ ਹੈ ਕਿ ਉਹਨਾਂ ਨੂੰ ਮੰਨਣ ਵਾਸਤੇ ਮਜਬੂਰ ਹੋ ਪਏ। ਤੇ ਆਉਣ ਵਾਲੇ ਸਮੇਂ 'ਚ ਜੋ ਹਰ ਬੱਚਾ ਬੱਚਾ ਇਹ ਚਾਹੁੰਦਾ ਹੈ ਕਿ ਸ਼੍ਰੋਮਣੀ ਕਮੇਟੀ 'ਚ ਬਦਲਾਅ ਚਾਹੁੰਦਾ ਹੈ, ਤੇ ਫਿਰ ਉਹਦਾ ਇਲਾਜ ਇੱਕੋ ਹੀ ਆ ਵੀ ਇੱਕ ਦੇ ਬਰਾਬਰ ਇੱਕ ਆਏ। ਸੋ ਇਹ ਗੱਲਾਂ ਬਹੁਤ ਹੋਈਆਂ ਨੇ। ਮੇਰੀ ਇਹੀ ਬੇਨਤੀ ਹੈ ਕਿ ਸਾਨੂੰ ਹਰ ਜ਼ਿਲ੍ਹੇ ਅਤੇ ਜੋ ਕਿਸਾਨੀ ਮਸਲੇ ਨੇ ਉਹਨਾਂ ਦੇ ਵਿੱਚ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਸੰਬੰਧ ਵਿੱਚ ਵੀ ਸਾਡੀ ਜਿਹੜੀ ਆ ਉਹ ਤਿਆਰੀ ਹੋ ਰਹੀ ਹੈ। ਦੋ ਤਰੀਕ ਨੂੰ ਵੀ ਸਾਡੀ ਇੱਥੇ ਇੱਕ ਰੈਲੀ ਆ ਜੰਡਿਆਲਾ ਗੁਰੂ, ਤੇ ਉਸ ਤੋਂ ਬਾਅਦ ਛੇ ਤਰੀਕ ਨੂੰ ਬਰਨਾਲੇ ਆ। ਤੇ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਕਿਸਾਨ ਰੈਲੀਆਂ ਦੇ ਵਿੱਚ ਵੀ ਸਹਿਯੋਗ ਦਿੱਤਾ ਜਾਵੇ, ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਨੂੰ ਮਨਾਇਆ ਜਾਵੇ। ਤੇ ਉਹੀ ਕਿਸਾਨ ਵੀਰ, ਅਸੀਂ ਵੀ ਕਿਸਾਨਾਂ ਦੇ ਵਿੱਚ ਵੀ ਆ ਤੇ ਧਾਰਮਿਕ ਤੌਰ ਤੇ ਵੀ ਆ, ਤੁਹਾਡੇ ਨਾਲ ਇੱਕ ਵਾਅਦਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਜੋ ਪੰਜ ਪ੍ਰਥਾ ਜੋ ਗੁਰੂ ਸਾਹਿਬ ਨੇ ਚਲਾਈ ਸੀ ਉਹਨੂੰ ਜੇ ਅਸੀਂ ਬਹਾਲ ਕਰ ਜਾਂਦੇ ਹਾਂ ਤੇ ਕੋਈ ਵੀ ਸ਼ਕਤੀ ਦੁਨੀਆ ਤੇ ਸਾਨੂੰ ਹਰਾ ਨਹੀਂ ਸਕਦੀ, ਬਸ਼ਰਤੇ ਹੈ ਕਿ ਅਸੀਂ ਇਮਾਨਦਾਰੀ ਨਾਲ, ਤਨਦੇਹੀ ਨਾਲ ਜਿੱਥੇ ਬਾਕੀ ਕੰਮ ਕਰਦੇ ਹਾਂ ਤੇ ਉੱਥੇ ਵੀ ਇਹ ਜੇ ਕੰਮ ਕਰਾਂਗੇ ਤੇ ਇਹ ਗੱਲ ਨਹੀਂ ਕਿ ਸਾਨੂੰ ਇਹ ਕਾਮਯਾਬੀ ਨਹੀਂ ਮਿਲੀ। ਭਰੋਸਾ ਗੁਰੂ ਤੇ, ਗੁਰੂ ਤੇ ਭਰੋਸੇ ਕਰਕੇ ਹੀ ਚੱਲੇ ਆ ਰਹੇ ਹਾਂ। ਸਿੰਘ ਵੀ ਬਾਹਰ ਆਉਣਗੇ, ਗੁਰੂ ਮਹਾਰਾਜ ਦੇ ਜਿਹੜੇ ਸਰੂਪ ਚੋਰੀ ਹੋਏ ਨੇ ਉਹ ਵੀ ਬਾਹਰ ਆਉਣਗੇ, ਪਰ ਜਿੱਥੇ ਗੁਰੂ ਨੂੰ ਹੀ ਚੋਰ, ਡਾਕੂ, ਕਾਤਲ ਕਹਿ ਕੇ ਗੁਰਿਆਈ ਨੂੰ ਹੀ, ਸਿੱਖ ਧਰਮ ਨੂੰ ਹੀ ਰੱਦ ਕੀਤਾ ਗਿਆ ਹੋਵੇ, ਗੁਰੂਆਂ ਦੇ ਉੱਤੇ ਏਡੇ ਵੱਡੇ ਇਲਜ਼ਾਮ ਲਾਏ ਗਏ ਹੋਣ, ਤੇ ਜੇ ਆਪਾਂ ਉੱਥੇ ਚੁੱਪ ਆ ਤੇ ਫਿਰ ਬਣੇਗਾ ਕੀ? ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਜੋ ਅੱਗੇ ਪ੍ਰੋਗਰਾਮ ਉਲੀਕੇ ਜਾਣੇ ਨੇ ਉਹਨਾਂ 'ਚ ਤਨਦੇਹੀ ਨਾਲ ਕੰਮ ਕਰਨ ਵਾਸਤੇ ਵਾਅਦਾ ਕਰਦੇ ਹੋਏ ਫਤਿਹ ਅਰਜ਼ ਕਰਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਦੋਸਤੋ ਤੁਸੀਂ ਵੀਡੀਓ ਦੇਖੀ ਹੈ ਕਿ ਇਹਨਾਂ ਕਿਤਾਬਾਂ ਦੇ ਵਿੱਚ ਸਿੱਖ ਗੁਰੂਆਂ ਬਾਰੇ ਗਲਤ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਿੱਖ ਗੁਰੂਆਂ ਬਾਰੇ ਗਲਤ ਲਿਖਿਆ ਗਿਆ ਹੈ ਅਤੇ sgpc ਦੋਸਤੋ ਇਸ ਮਾਮਲੇ ਦੇ ਵਿੱਚ ਚੁੱਪ ਹੈ। ਜੋ ਵੀ ਦੋਸਤੋ ਇਹ ਸਿੱਖ ਧਰਮ ਦੇ ਨਾਲ ਧੱਕਾ ਹੋ ਰਿਹਾ ਹੈ ਅਤੇ ਹੁਣ ਦੋਸਤੋ ਸਿੱਖ ਗੁਰੂਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।